ਹਾਂਜੀ, ਆਪਾਂ ਅਕਸਰ ਹੀ ਉਸ ਮਹਾਸ਼ਕਤੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਕਰਦੇ ਹਾਂ, ਉਹਦੀ ਰਚਨਾ ਦੀ ਗੱਲ ਕਰਦੇ ਹਾਂ, ਜਿੱਥੇ ਉਸ ਪਰਮਾਤਮਾ ਨੇ ਇੰਨੇ ਖੂਬਸੂਰਤ ਫੁੱਲ, ਫਲ, ਪੰਛੀ, ਬੂਟੇ ਬਣਾਏ ਨੇ, ਜਿੱਥੇ ਇੰਨੀ ਤਾਕਤਵਰ ਧਰਤੀਆਂ, ਸੂਰਜ ਬਣਾਏ ਨੇ, ਤਾਂ ਸੋਚੋ ਵੀ ਇਹਨਾਂ ਚੀਜ਼ਾਂ ਨੂੰ ਬਣਾਉਣ ਵਾਲਾ ਆਪ ਕਿੰਨਾ ਸੋਹਣਾ ਹੋਊ ਤੇ ਉਹ ਆਪ ਕਿੰਨੀ ਤਾਕਤ ਰੱਖਦਾ ਹੋਊ। ਅੱਜ ਆਪਾਂ ਉਸ ਪਰਮਾਤਮਾ ਦੀ ਇੱਕ ਰਚਨਾ ਜਾਇੰਟ ਵਾਟਰ ਲਿਲੀ ਦੀ ਗੱਲ ਕਰਦੇ ਹਾਂ। ਪਾਣੀ ਦਾ ਵੱਡਾ ਬੂਟਾ, ਲਿਲੀ ਉਹਦੀ ਕਿਸਮ ਆ। ਸੋ ਇਹ ਬੂਟਾ ਆਪਣੇ ਆਪ ਦੇ ਵਿੱਚ ਪ੍ਰਮਾਤਮਾ ਦੀ ਇੱਕ ਖੂਬਸੂਰਤ ਰਚਨਾ। ਜਦੋਂ ਇਹ ਬੂਟਾ ਵਧਦਾ ਵਧਦਾ ਪਾਣੀ ਦੇ ਉੱਪਰ ਆ ਜਾਂਦਾ, ਤਾਂ ਸਭ ਤੋਂ ਪਹਿਲਾਂ ਇਹ ਆਪਣਾ ਆਲਾ ਦੁਆਲਾ ਸਾਫ਼ ਕਰਦਾ। ਇਹਦੀਆਂ ਜਿਹੜੀਆਂ ਪੱਤੀਆਂ ਜਾਂ ਇਹਦੇ ਜਿਹੜੇ ਪੱਤੇ ਨੇ, ਉਹ ਹਰ ਰੋਜ਼ 20 ਸੈਂਟੀਮੀਟਰ ਤੱਕ ਫੈਲਦੇ ਆ ਤੇ 2 ਮੀਟਰ ਤੱਕ ਵੱਡੇ ਹੋ ਜਾਂਦੇ ਨੇ। ਇਹਨਾਂ ਦੇ ਥੱਲੇ ਛੋਟੇ-ਛੋਟੇ ਕੰਡੇ ਲੱਗੇ ਹੁੰਦੇ ਆ। ਜਿੱਦਾਂ ਹੀ ਇਹ ਪੱਤੇ ਫੈਲਣਾ ਸ਼ੁਰੂ ਕਰਦੇ ਆ, ਤਾਂ ਇਹ ਆਲੇ ਦੁਆਲੇ ਜਿੰਨੇ ਵੀ ਛੋਟੇ ਵੱਡੇ ਬੂਟੇ ਹੁੰਦੇ ਆ, ਇਹਦੇ ਥੱਲੇ ਛੋਟੇ-ਛੋਟੇ ਕੰਡੇ ਆ, ਉਹ ਕੰਡੇ ਉਹਦੀਆਂ ਪੱਤੀਆਂ, ਉਹਦੀਆਂ ਡੰਡੀਆਂ ਨੂੰ ਨੁਕਸਾਨ ਕਰਦੇ ਆ, ਜਿਹਦੇ ਕਰਕੇ ਉਹ ਜਿਹੜੇ ਆਲੇ ਦੁਆਲੇ ਦੇ ਬੂਟੇ ਨੇ, ਉਹ ਸਾਰੇ ਖਤਮ ਹੋ ਜਾਂਦੇ ਆ। ਉਹ ਤੋਂ ਬਾਅਦ ਜਦੋਂ ਇਹ ਪ੍ਰੋਪਰ ਫੈਲ ਜਾਂਦੇ ਨੇ, 2 ਮੀਟਰ ਤੱਕ ਲੰਬੇ ਹੋ ਜਾਂਦੇ ਆ, ਤਾਂ ਇਹ ਪੱਤੇ ਸੂਰਜ ਦੀ ਰੋਸ਼ਨੀ ਨੂੰ ਵੀ ਉੱਪਰ ਹੀ ਰੋਕ ਲੈਂਦੇ ਆ ਤੇ ਥੱਲੇ ਰੋਸ਼ਨੀ ਨਾ ਜਾਣ ਕਰਕੇ ਥੱਲੇ ਜਿਹੜੇ ਛੋਟੇ ਵੱਡੇ ਬੂਟੇ ਹੁੰਦੇ ਆ, ਉਹ ਵੀ ਖਤਮ ਹੋ ਜਾਂਦੇ ਆ। ਇਸ ਤਰੀਕੇ ਦੇ ਨਾਲ ਇਹ ਵਾਟਰ ਜਾਇੰਟ ਲਿਲੀ ਇਹ ਪੂਰੇ ਪਾਣੀ ਦੇ ਵਿੱਚ ਆਪ ਹੀ ਰਾਜ ਕਰਦੀ ਆ ਤੇ ਹਰ ਥਾਂ ਦੇ ਉੱਤੇ ਇਹਦੇ ਪੱਤੇ ਫੈਲ ਜਾਂਦੇ ਨੇ। ਇਸ ਬੂਟੇ ਦੇ ਪੱਤੇ ਵੀ ਉਸ ਪਰਮਾਤਮਾ ਦੀ ਆਪਣੇ ਆਪ ਦੇ ਵਿੱਚ ਇੱਕ ਖੂਬਸੂਰਤ ਰਚਨਾ, ਜਿਹੜੇ ਇੰਨੇ ਕੁ ਵੱਡੇ ਹੋ ਜਾਂਦੇ ਆ ਕਿ ਲੋਕ ਉੱਥੇ ਜਾਂਦੇ ਆ, ਉਹਨਾਂ ਪੱਤਿਆਂ ਦੇ ਵਿੱਚ ਬੈਠ ਕੇ ਫੋਟੋਆਂ ਖਿਚਾਉਂਦੇ ਨੇ ਤੇ ਇਸ ਬੂਟੇ ਦੀ ਖੂਬਸੂਰਤੀ ਦਾ ਆਨੰਦ ਮਾਣਦੇ ਆ। ਦੇਖੋ ਤੁਸੀਂ, ਪਰਮਾਤਮਾ ਨੇ ਕੈਸੀ ਰਚਨਾ ਕੀਤੀ ਆ, ਕੈਸੀ ਚੀਜ਼ ਬਣਾਈ ਆ ਕਿ ਪਾਣੀ ਦਾ ਇੱਕ ਬੂਟਾ, ਉਹਦੇ ਪੱਤੇ ਇੰਨੇ ਕੁ ਤਾਕਤ ਰੱਖਦੇ ਆ ਕਿ ਉਹਦੇ ਵਿੱਚ ਇਨਸਾਨ ਬੈਠ ਕੇ ਫੋਟੋਆਂ ਵੀ ਕਰਾ ਲੈਂਦੇ ਨੇ। ਤੇ ਇਸ ਤਰ੍ਹਾਂ ਇਹ ਖੂਬਸੂਰਤ ਬੂਟਾ ਪੂਰੇ ਪਾਣੀ ਦੇ ਵਿੱਚ ਆਪਣਾ ਕਬਜ਼ਾ ਜਮਾ ਕੇ ਰਾਜ ਕਰਦਾ। ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਉਸ ਅਕਾਲ ਪੁਰਖ ਵਾਹਿਗੁਰੂ ਨੇ ਜੋ ਵੀ ਕੁਛ ਸਾਡੇ ਆਲੇ ਦੁਆਲੇ ਬਣਾਇਆ, ਹਰ ਚੀਜ਼ ਦਾ ਕੋਈ ਨਾ ਕੋਈ ਮਤਲਬ, ਕੋਈ ਨਾ ਕੋਈ ਮਕਸਦ ਜ਼ਰੂਰ ਆ। ਉਹ ਗੱਲ ਵੱਖਰੀ ਆ ਕਿ ਸਾਨੂੰ ਉਹਦੀ ਜਾਣਕਾਰੀ ਨਹੀਂ ਹੈਗੀ, ਪਰ ਰੇਤੇ ਦੇ ਇੱਕ ਕਣ ਦੇ ਹੋਣ ਦਾ ਵੀ ਕੋਈ ਨਾ ਕੋਈ ਮਤਲਬ ਹੈਗਾ। ਸੋ ਅੱਜ ਹੀ ਉਸ ਬੇਅੰਤ ਦੀਆਂ ਬਾਤਾਂ ਪਾਉਣੀਆਂ ਸ਼ੁਰੂ ਕਰੋ, ਅੱਜ ਹੀ ਉਸ ਬੇਅੰਤ ਨੂੰ ਧਿਆਉਣਾ ਸ਼ੁਰੂ ਕਰੋ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਉਂਗੇ ਤਾਂ ਸੋਚੋ ਵੀ ਜਿਹੜਾ ਇੰਨੀਆਂ ਖੂਬਸੂਰਤ ਤੇ ਇੰਨੀਆਂ ਤਾਕਤਵਰ ਚੀਜ਼ਾਂ ਨੂੰ ਜਨਮ ਦਿੰਦਾ, ਤੇ ਜਿੱਦਣ ਉਹ ਤੁਹਾਡੇ ਤੋਂ ਖੁਸ਼ ਹੋਇਆ ਤਾਂ ਸਾਨੂੰ ਕੀ ਕੁਛ ਨਹੀਂ ਮਿਲੂਗਾ। ਪਰ ਕਿਸੇ ਲਾਲਚ ਦੇ ਵਿੱਚ ਆ ਕੇ ਉਹਦਾ ਨਾਂ ਨਹੀਂ ਲੈਣਾ, ਉਹਦਾ ਨਾਂ ਸਿਰਫ ਇਸ ਕਰਕੇ ਲੈਣਾ ਕਿ ਆਪਾਂ ਉਹਨੂੰ ਪਿਆਰ ਕਰਦੇ ਹਾਂ। ਇਹ ਗੱਲ ਦਾ ਧਿਆਨ ਰੱਖਿਓ। ਧੰਨਵਾਦ।